ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਪਟਿਆਲਾ ਦੇ ਕਮਿਊਨਿਟੀ ਸਿਹਤ ਕੇਂਦਰ ਤ੍ਰਿਪੜੀ ਤੋਂ ਜ਼ੀਰੋ ਪੁਆਇੰਟ ਪੰਜ ਸਾਲ ਤੱਕ ਦੇ ਬੱਚਿਆਂ ਨੂੰ polio ਰੋਕੂ ਬੂੰਦਾਂ ਪਿਲਾ ਕੇ ਪੰਜਾਬ ਦੇ ਵਿੱਚ ਪਲਸ polio ਮੁਹਿੰਮ ਦੀ ਰਸਮੀ ਸ਼ੁਰੂਆਤ ਕਰਦੇ ਹੋਏ ਨਜ਼ਰ ਆਏ। ਸੋ ਇਸ ਮੌਕੇ ਉਹਨਾਂ ਪਟਿਆਲੇ ਦੇ ਡਿਪਟੀ ਕਮਿਸ਼ਨਰ ਦੀ ਬੇਟੀ ਨੂੰ polio ਦੀਆਂ ਬੂੰਦਾਂ ਪਿਲਾ ਕੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ। ਸੋ ਇਸ ਮੌਕੇ ਉਹਨਾਂ ਕਿਹਾ ਕਿ ਸਾਡੇ ਦੇਸ਼ ਦੇ ਵਿੱਚ polio ਦੀ ਬਿਮਾਰੀ ਲਗਭਗ ਖਤਮ ਹੋ ਚੁੱਕੀ ਹੈ, ਲੇਕਿਨ ਸਾਡੇ ਗੁਆਂਢੀ ਦੇਸ਼ ਦੇ ਵਿੱਚ ਇਹ ਬਿਮਾਰੀ ਹੈ, ਇਸ ਲਈ ਸਾਨੂੰ ਵੀ ਧਿਆਨ ਰੱਖਣ ਦੀ ਲੋੜ ਹੈ।
ਇਹ ਜਿਹੜਾ ਦੂਜਾ ਸਾਡਾ ਜੀ ਸਬ ਨੈਸ਼ਨਲ ਇਮਿਊਨਾਈਜੇਸ਼ਨ ਡੇ, ਅੱਜ ਇਹਦੇ ਜਿਹੜੇ ਸਾਰੇ ਬੂਥ ਲੱਗਣਗੇ, ਦਸ, ਗਿਆਰਾਂ, ਬਾਰਾਂ ਨੂੰ ਡੋਰ ਟੂ ਡੋਰ ਹੋਏਗਾ। ਇਹਦੇ 'ਚ ਚੌਦਾਂ ਲੱਖ ਪਝੱਤਰ ਹਜ਼ਾਰ ਤੋਂ ਵੱਧ ਜਿਹੜੇ ਬੱਚੇ ਆ ਉਹ ਕਵਰ ਕੀਤੇ ਜਾਣਗੇ। ਇੰਡੀਆ ਦੇ ਵਿੱਚ ਦੋ ਹਜ਼ਾਰ, ਪੰਜਾਬ ਦੇ ਵਿੱਚ ਦੋ ਹਜ਼ਾਰ ਦਸ ਤੋਂ ਬਾਅਦ ਕੋਈ polio ਦਾ ਕੇਸ ਨਹੀਂ ਆਇਆ, ਬਟ ਕਿਉਂਕਿ ਸਾਡੇ ਗੁਆਂਢੀ ਦੇਸ਼ਾਂ 'ਚ ਬਹੁਤ ਹੈ, ਇਸ ਕਰਕੇ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਵੀ ਮੇਰੀ ਇਹ ਗੱਲ ਸੁਣ ਰਹੇ ਆ ਜਾਂ ਇਹ ਵੀਡੀਓ ਦੇਖ ਰਹੇ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਲਗਨ ਦੇ ਨਾਲ, ਕੋਈ ਵੀ ਬੱਚਾ ਬਚਣਾ ਨਹੀਂ ਚਾਹੀਦਾ। ਜਿਸ ਤਰ੍ਹਾਂ ਸਾਡੇ ਜਿਹੜੇ ਸਟਾਰ ਕੰਪੇਅਰ, ਜਿਹੜੇ ਸਾਡੇ ਇਹਦੇ ਬ੍ਰਾਂਡ ਐਂਬੈਸਡਰ ਆ ਅਮਿਤਾਭ ਜੀ, ਕਹਿੰਦੇ ਆ ਕਿ ਦੋ ਬੂੰਦ ਜ਼ਿੰਦਗੀ ਕੀ, ਇਹ ਵਾਕਈ ਦੋ ਬੂੰਦ ਜ਼ਿੰਦਗੀ ਦੀ ਆ, ਤਾਂ ਕਿ ਬੱਚਿਆਂ ਨੂੰ ਜਿਹੜਾ ਹੈਗਾ ਇਹ ਬਿਮਾਰੀ ਆ ਨੀਅਰਲੀ ਦੁਨੀਆ ਦੇ ਵਿੱਚੋਂ ਖਤਮ ਹੋਣ ਜਾ ਰਹੀ ਆ। ਆਓ ਆਪਾਂ ਰਲ ਕੇ ਹੰਭਲਾ ਮਾਰੀਏ ਤੇ ਹੰਡਰਡ ਪਰਸੈਂਟ ਕਵਰੇਜ ਕਰੀਏ।
ਅਰਾਊਂਡ ਦੋ ਲੱਖ ਬੱਚੇ ਜਿਹੜੇ ਜ਼ੀਰੋ ਟੂ ਪੰਜ ਸਾਲ ਦੇ ਵਿਚਕਾਰ ਦੇ ਹੈਗੇ ਹੈ, ਉਹਨਾਂ ਨੂੰ ਇਸ ਜ਼ਿਲ੍ਹੇ ਦੇ ਵਿੱਚ ਕਵਰ ਕੀਤਾ ਜਾ ਰਿਹਾ ਹੈ। ਅ, ਜਿਹੜੀ ਸਾ- ਸਾਡੀ ਟੀਮਸ ਨੇ ਵਲਨਰੇਬਲ ਗਰੁੱਪਸ ਨੇ, ਹਾਈ ਰਿਸਕ ਗਰੁੱਪਸ ਨੇ, ਉਹਨਾਂ ਨੂੰ ਆਈਡੈਂਟੀਫਾਈ ਕੀਤਾ ਹੋਇਆ ਹੈ ਤੇ ਸਪੈਸ਼ਲ ਜਿਹੜੇ ਹੈਗੇ ਹੈ ਕੈਂਪਸ ਸਾਡੇ ਅ, ਜਿਹੜੇ ਆਪਣੇ ਹਾਈ ਰਿਸਕ ਗਰੁੱਪਸ ਨੇ, ਉਹ ਅਰਾਊਂਡ ਛੱਬੀ ਹਜ਼ਾਰ ਹਾਊਸ ਹੋਲਡਸ ਅਸੀਂ ਆਈਡੈਂਟੀਫਾਈ ਹੈ। ਤੇ ਮੈਂ ਸਾਰਿਆਂ ਨੂੰ ਸੱਦਾ ਦਿੰਦੀ ਹਾਂ ਕਿ ਜਿਹੜੀ ਇਹ ਬੂਥਸ ਲੱਗ ਰਹੀ ਹੈ, ਉਹਦੇ ਵਿੱਚ ਜਿੰਨੇ ਵੀ ਬੱਚੇ ਜ਼ੀਰੋ ਤੋਂ ਪੰਜ ਸਾਲ ਦੇ ਆਇਆ ਜਾਵੇ ਤੇ ਟੀਮ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਜਿਹੜਾ ਹੈ ਦਿੱਤਾ ਜਾ ਰਿਹਾ ਹੈਗਾ ਹੈ। ਬੱਚਿਆਂ ਨੂੰ ਗਿਫਟ ਵੀ ਦਿੱਤੇ ਜਾ ਰਹੇ ਹੈ ਜਿਹੜੇ ਕਿ
ਬੜਾ ਅਜੀਬ ਵੀ ਲੱਗਦਾ ਔਰ ਵਧੀਆ ਵੀ ਲੱਗਦਾ ਕਿ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਹੀ ਮੁੱਖ ਮਹਿਮਾਨ ਬਣ ਜਾਂਦੇ ਹੋ। Maybe somebody can suggest a better word for it. ਆਪਾਂ ਇੱਕ ਟ੍ਰੈਡੀਸ਼ਨ ਬਣਿਆ ਹੋਇਆ ਮੁੱਖ ਮਹਿਮਾਨ। ਇਨਫੈਕਟ ਮੈਂ ਕਹੂੰਗਾ ਜਿੰਨੇ ਵੀ ਸਾਡੇ ਸਿਹਤ ਕਾਮੇ ਤਾਂ ਨਹੀਂ ਕਹੂੰਗਾ ਮੈਂ, ਕਿਉਂਕਿ ਸਾਡੇ ਇਸ ਮਿਸ਼ਨ ਨਾਲ ਜੁੜੇ ਹੋਏ ਆ। ਇਹ ਇੱਕ ਬਹੁਤ ਵੱਡਾ ਮਿਸ਼ਨ ਹੈ ਜਿਹਦੇ ਵਿੱਚ ਤੁਸੀਂ ਪਿੱਛੇ ਫੋਟੋ ਦੇਖ ਰਹੇ ਹੋ ਅਮਿਤਾਭ ਬੱਚਨ ਜੀ ਦੀ, ਉਹਨਾਂ ਨੇ ਲੀਡ ਕੀਤਾ ਔਰ ਜਿਹੜਾ ਉਹਨਾਂ ਦਾ ਉਹ ਡਾਇਲੋਗ ਸੀ "ਦੋ ਬੂੰਦ ਜ਼ਿੰਦਗੀ ਕੀ", ਉਹ ਲੋਕਾਂ ਨੂੰ ਇੰਨੀ ਅਪੀਲ ਕੀਤੀ ਕਿ ਉਹ- ਉਹਨੇ ਜਿਹੜਾ ਹੈਗਾ it caught the imagination of the people. ਉਹਨੇ ਲੋਕਾਂ ਲੋਕਾਂ ਦਾ ਧਿਆਨ ਖਿੱਚਿਆ ਔਰ ਉਹਦੇ ਨਾਲ ਇੱਕ ਬਹੁਤ ਫਰਕ ਪਿਆ। ਔਰ ਮੈਨੂੰ ਮੈਨੂੰ ਆਪਣੇ ਬਚਪਨ ਦਾ ਯਾਦ ਹੈ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ, ਬਾਂਸਲ ਸਾਹਿਬ ਬੈਠੇ ਆ, ਗਾਂਧੀ ਜੀ ਬੈਠੇ ਆ, ਮੈਡਮ ਨੂੰ ਮੈਂ ਪੁੱਛ ਰਿਹਾ ਸੀਗਾ।
ਸਰ, ਅੱਜ ਅਸੀਂ ਜਿਹੜਾ ਆਪਣਾ ਐਕਸਟ੍ਰੀਮਲੀ ਹਾਈ ਰਿਸਕ ਏਰੀਆਜ਼ ਨੇ, ਅਰਾਊਂਡ ਛੱਬੀ ਹਜ਼ਾਰ ਹਾਊਸ ਹੋਲਡਸ ਪਟਿਆਲਾ ਜ਼ਿਲ੍ਹੇ ਦੇ ਵਿੱਚ ਅਸੀਂ ਆਈਡੈਂਟੀਫਾਈ ਕੀਤੇ ਹੈਗੇ ਹੈ, ਜਿੱਥੇ ਅਸੀਂ ਖਾਸ ਕਰ ਇਹ ਮੁਹਿੰਮ ਜਿਹੜੀ ਹੈਗੀ ਹੈ ਐਕਸਟੈਂਸਿਵਲੀ ਟਾਰਗੇਟ ਕਰਾਂਗੇ ਤੇ ਅਰਾਊਂਡ ਦੋ ਲੱਖ ਚਿਲਡਰਨ ਅਸੀਂ ਅਮ, ਇਸ ਮੁਹਿੰਮ ਦੇ ਤਹਿਤ ਕਵਰ ਕਰਨ ਵਾਲੇ ਹੈਗੇ ਹੈ ਤੇ ਜਿਹੜੇ ਜ਼ੀਰੋ ਤੋਂ ਪੰਜ ਅ, ਉਮਰ ਦੇ ਵਿੱਚ ਆਉਂਦੇ ਨੇ। ਤੇ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗੀ, ਬਟ ਮੈਂ ਸਾਰਿਆਂ ਨੂੰ ਹੀ ਰਿਕੁਐਸਟ ਕਰਾਂਗੀ ਕਿ ਆਪਣੇ ਬੱਚੇ ਜਿਹੜੇ ਹੈਗੇ, ਅੱਜ ਦੇ ਜਿਹੜੇ ਬੂਥ ਲੱਗੇ ਹੋਏ ਹੈ, we will also be covering specially ਜਿਹੜੇ ਬੱਸ ਬੱਸ ਸਟਾਪਸ ਹੈਗੇ ਰੇਲਵੇ ਸਟੇਸ਼ਨ ਦੇ ਉੱਤੇ, we will be covering these areas also. So zero to ਪੰਜ ਵਾਲੇ ਜਿੰਨੇ ਵੀ ਬੱਚੇ ਹੈ, ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ।